ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਹੀ ਕਾਲਾ ਅਧਿਆਇ ਜਿਹੜਾ ਪਿਛਲੇ ਸਮੇਂ ਦੇ ਵਿੱਚ ਰਿਹਾ, ਜਿਸ ਵਕਤ ਸਰਦਾਰ ਮਨਜੀਤ ਸਿੰਘ ਜੀਕੇ ਦੀ ਪ੍ਰਧਾਨਗੀ ਹੇਠ ਕਈ ਗਫਲੇ ਜਿਹੜੇ ਨੇ ਉਹ ਸਾਹਮਣੇ ਆਏ ਸੀ, ਕਈ ਚੋਰੀਆਂ ਸਾਹਮਣੇ ਆਈਆਂ, ਕਿਸ ਤਰੀਕੇ ਦੇ ਨਾਲ ਪੈਸੇ ਨੂੰ ਖੁਰਦ-ਬੁਰਦ ਕੀਤਾ ਗਿਆ ਸੀ। ਅੱਜ ਉਹਦੇ ਵਿੱਚ ਬਹੁਤ ਵੱਡਾ ਇੱਕ ਐਸਾ ਖੁਲਾਸਾ ਵੀ ਹੋਇਆ ਔਰ ਮੈਂ ਸਮਝਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਵਿੱਚ ਇਹ ਇੱਕ ਬਹੁਤ ਵੱਡਾ ਦਾਗ ਲੱਗਿਆ। ਸਰਦਾਰ ਮਨਜੀਤ ਸਿੰਘ ਜੀਕੇ ਦੇ ਖਿਲਾਫ ਦੋ ਹਜ਼ਾਰ ਬਾਈ ਦੇ ਵਿੱਚ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਵਰਗੋਂ ਇੱਕ ਕੰਪਲੇਂਟ ਦਰਜ ਕੀਤੀ ਗਈ ਸੀ, ਜਿਹੜੇ ਵੋਚਰ ਚੈੱਕ ਹੋਣ ਤੋਂ ਬਾਅਦ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੀਟੀਬੀਆਈਟੀ ਜਿਹੜਾ ਇੰਸਟੀਚਿਊਟ ਹੈ ਉਹਨੂੰ ਦਸ ਲੱਖ ਰੁਪਈਆ ਕੈਸ਼ ਜਿਹੜਾ ਉਹ ਲੋਨ ਦੇ ਇੱਥੋਂ ਦਿੱਤਾ। ਦਿੱਲੀ ਦੇ ਇਤਿਹਾਸ ਦੇ ਵਿੱਚ ਚਾਹੇ ਉਹ ਕੋਈ ਵੀ ਪ੍ਰਬੰਧਕ ਰਿਹਾ ਹੋਏ, ਚਾਹੇ ਉਹ ਸਰਨਾ ਸਾਹਿਬ ਦਾ ਸਮਾਂ ਹੋਏ, ਚਾਹੇ ਉਹਦੇ 'ਚ ਸਿਰਸਾ ਸਾਹਿਬ ਰਹੇ ਹੋਣ ਪ੍ਰਧਾਨ ਜਾਂ ਸਾਡੇ ਟੈਨਿਊਰ ਦੇ ਵਿੱਚ, ਕਦੀ ਵੀ ਕਿਸੇ ਇੰਸਟੀਚਿਊਟ ਨੂੰ ਇੱਥੋਂ ਮਦਦ ਨਹੀਂ ਗਈ ਜੀਟੀਬੀਆਈਟੀ ਵਰਗਿਆਂ ਨੂੰ, ਕਿਉਂਕਿ ਜੀਟੀਬੀਆਈਟੀ ਇੱਕ ਖੁਦ ਮੁਖਤਿਆਰ ਹੈ, ਖੁਦ ਉਹਨਾਂ ਕੋਲੋਂ ਪੂਰੇ ਪੈਸੇ, ਉਹਨਾਂ ਕੋਲੋਂ ਫੰਡਸ ਹੁੰਦੇ ਨੇ ਔਰ ਉਹਨਾਂ ਨੇ ਵਕਤ ਆਉਣ 'ਤੇ ਗੁਰਦੁਆਰਾ ਕਮੇਟੀ ਦੀ ਸਹਾਇਤਾ ਜ਼ਰੂਰ ਕੀਤੀ ਹੈ ਜਿਹੜੇ ਪੈਸੇ ਕਦੀ ਉੱਥੋਂ ਆਉਂਦੇ ਨੇ, ਮਗਰ ਕਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਪੈਸੇ ਉੱਥੋਂ ਸਹਾਇਤਾ ਦੇ ਰੂਪ 'ਚ ਨਹੀਂ ਗਏ ਜਿਹੜੇ ਇਹਨਾਂ ਨੇ ਵੋਚਰ ਦੇ ਵਿੱਚ ਪਾਏ ਸੀ। ਔਰ ਕੈਸ਼ ਦਾ ਤੇ ਸਵਾਲ ਹੀ ਨਹੀਂ ਪੈਦਾ ਉੱਠਦਾ। ਸਰਦਾਰ ਹਰਜੀਤ ਸਿੰਘ ਦੇ ਨਾਮ ਦੇ ਉੱਤੇ ਇੱਕ ਕੈਸ਼ ਵੋਚਰ ਪਾਇਆ ਗਿਆ ਔਰ ਇਹਦੀ ਕੰਪਲੇਂਟ ਜਦ ਕ੍ਰਾਈਮ ਬ੍ਰਾਂਚ 'ਚ ਪਾਈ ਗਈ, ਕ੍ਰਾਈਮ ਬ੍ਰਾਂਚ ਨੇ ਇਕਨੋਮਿਕਸ ਵਿੰਗ ਦੇ ਵਿੱਚ ਇਹਨੂੰ ਟਰਾਂਸਫਰ ਕੀਤਾ ਔਰ ਟਰਾਂਸਫਰ ਹੋਣ ਤੋਂ ਬਾਅਦ ਪਟਿਆਲਾ ਹਾਊਸ ਕੋਰਟ ਨੇ ਇਹ ਜਿਸ ਵਕਤ ਇਹਦੀ ਸੰਗਿਆਨ ਲਿਆ ਔਰ ਇਹ ਬਿਲਕੁਲ ਲਿਖਿਆ ਗਿਆ ਕਿ the above said complaint was inquired into the uh, into and during inquiry of his complaint, complainant Shri uh, Harjeet Singh was examined. He basically corroborated the allegation of his forged signature made in the complaint of Jagdeep Singh, Chairman Legal uh, Cell, regarding misappropriation of rupees ten lakh withdraw, uh, withdrawn through voucher number ਫਲਾਣਾ ਉੱਨੀ ਅੱਠ ਸੋਲਾਂ in the name of G T B I T Rajouri Garden by forging the signature of Harjeet Singh. ਔਰ ਇਸ ਤੋਂ ਬਾਅਦ ਜਿਸ ਵਕਤ ਇਹ ਕੋਰਟ ਦੇ ਆਦੇਸ਼ ਹੁੰਦੇ ਆ, ਇਹ ਆਈਓ ਨੂੰ ਕਿਹਾ ਗਿਆ, ਆਈਓ ਨੇ ਜਿਹੜੀ ਚੀਜ਼ ਲਿਖੀ ਹੈ, ਦੀ ਹਰਡ।
Record pursued, considering the overall facts of the circumstances of the case, I take con- cognizance of offences punishable, ਜਿਹੜੀਆਂ ਧਾਰਾਵਾਂ ਨੇ ਚਾਰ ਸੌ ਨੌਂ, ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ ਆਈਪੀਸੀ ਦੇ ਤਹਿਤ, there is a sufficient material on record to summon accused Manjeet Singh। ਇਹ ਬੜੀ ਅਹਿਮ ਲਾਈਨ ਜਿਹੜੀ ਲਿਖੀ ਗਈ ਹੈ ਕਿ there is a sufficient material on records to summon uh, accused Manjeet Singh. Let summon be issued to accused Manjeet Singh through I O for the N D O H। ਇਹ ਸਮਨ ਜਿਹੜੇ ਆ ਮਨਜੀਤ ਸਿੰਘ ਜੀਕੇ ਦੇ ਖਿਲਾਫ ਪੇਸ਼ ਹੋ ਗਏ ਨੇ, ਇਹ ਚਾਰਜ ਸ਼ੀਟ ਪੇਸ਼ ਹੋ ਗਈ ਹੈ ਔਰ ਇਹ ਗੱਲ ਅੱਜ ਤੈਅ ਹੋ ਗਈ ਹੈ ਕਿ ਇਹਦਾ ਹੁਣ ਸਲਾਖਾਂ ਦੇ ਪਿੱਛੇ ਜਾਣਾ ਤੈਅ ਹੋ ਗਿਆ। ਮਗਰ ਸਾਨੂੰ ਇਸ ਗੱਲ ਦੀ ਬੜੀ ਖੁ- ਅ, ਦੁਖਦਾਈ ਅ, ਗੱਲ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਪਾਵਨ ਸੀਟ ਤੇ ਰਹਿ ਕੇ ਉਹਦੇ ਪ੍ਰਧਾਨ ਜਿਸ ਤਰੀਕੇ ਦੇ ਨਾਲ ਖੁਰਦ-ਬੁਰਦ ਜਿਸ ਵਕਤ ਜਾਇਦਾਦਾਂ ਦੀ ਕੀਤੀ ਔਰ ਇਹ ਜੱਗ ਜ਼ਾਹਿਰ ਵੀ ਹੋਈਆਂ, ਤੇ ਇਹ ਆਪਣੀ ਗਲਤੀਆਂ ਨੂੰ ਮੰਨਣ ਤੋਂ, ਗੁਰੂ ਦੇ ਅੱਗੇ ਆਪਣਾ ਜਾ ਕੇ ਮਾਫੀ ਮੰਗਣ ਦੀ ਜਗ੍ਹਾ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਬਾਰੇ ਬੋਲਿਆ ਉਹਨਾਂ ਦੇ ਖਿਲਾਫ ਮਾਨਹਾਨੀ ਦੇ ਮੁਕੱਦਮੇ ਵੀ ਕੀਤੇ, ਮੇਰੇ ਖਿਲਾਫ ਵੀ ਕੀਤੇ, ਜਗਦੀਪ ਜੀ ਦੇ ਵੀ ਅ, ਖਿਲਾਫ ਕੀਤੇ, ਸਰਦਾਰ ਮਨਜਿੰਦਰ ਸਿੰਘ ਸਿਰਸਾ ਦੇ ਵੀ ਖਿਲਾਫ ਕੀਤੇ, ਕਿਉਂਕਿ ਅਸੀਂ ਬੇਬਾਕੀ ਦੇ ਨਾਲ ਆਵਾਜ਼ ਚੁੱਕੀ ਸੀ। ਔਰ ਅੱਜ ਜ਼ਾਹਿਰ ਹੋ ਗਿਆ ਕਿ ਕੋਰਟ ਦੀ ਔਰ ਇਹ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਦੀ ਪਰਸੂ ਦੇ ਉੱਤੇ ਕਿ ਇਹ ਜਿਹੜੀਆਂ ਧਾਰਾਵਾਂ ਨੇ, ਔਰ ਇਹ ਧਾਰਾਵਾਂ ਦੀਆਂ ਡਿਟੇਲਸ ਵੀ ਤੁਹਾਨੂੰ ਕਾਹਲੋਂ ਸਾਹਿਬ ਪੜ੍ਹ ਕੇ ਸੁਣਾਉਣਗੇ, ਕਿਉਂਕਿ ਕੇਸ ਦੀ ਕਾਫੀ ਅ, ਅ, ਡੂੰਘਾਈ ਤੱਕ ਇਹ ਗਏ ਹੋਏ ਹੈ। ਮਗਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਇਹਦੇ ਖੁਲਾਸੇ ਹੋਏ ਨੇ, ਜਿਹੜੀਆਂ ਹੋਰ ਧਾਰਾਵਾਂ ਔਰ ਜਿਹੜੇ ਹੋਰ ਮੁਕੱਦਮੇ ਇਹਨਾਂ ਦੇ ਖਿਲਾਫ ਚੱਲ ਰਹੇ ਨੇ, ਉਹਨਾਂ ਦੇ ਉੱਤੇ ਵੀ ਜਲਦੀ ਪਰਦਾ ਫਾਸ਼ ਹੋਏਗਾ। ਅੱਜ ਮੈਂ ਤੁਹਾਡੇ ਮਾਧਿਅਮ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਜੋ ਅੱਜ ਕੱਲ੍ਹ ਜਿਨ੍ਹਾਂ ਨੂੰ ਆਪਾਂ ਸੋ ਕਾਲਡ ਕਹਿ ਸਕਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਕਵਾਂਗਾ ਕਿ ਇਹੋ ਜਿਹੇ ਲੋਕਾਂ ਨੂੰ ਅੱਜ ਤੁਸੀਂ ਆਪਣੇ ਪਾਰਟੀ ਦੇ ਵਿੱਚ ਸ਼ਰਨ ਦਿੱਤੀ ਹੈ, ਤਾਂ ਹੀ ਤੁਹਾਡੀ ਪਾਰਟੀ ਦਾ ਨਿਗਾਰ ਆ ਰਿਹਾ ਕਿ ਇਹੋ ਜਿਹੇ ਲੋਕਾਂ ਨੂੰ ਜਦ ਤੁਸੀਂ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਹੋ ਤੇ ਲੋਕ ਇਹ ਜਿਹੜੇ ਹੈ ਤੁਹਾਡੇ ਤੇ ਵਿਸ਼ਵਾਸ ਟੁੱਟ ਜਾਂਦਾ ਹੈ। ਸੋ ਤੁਹਾਡਾ ਵੀ ਅੱਜ ਨੈਤਿਕ ਫਰਜ਼ ਬਣਦਾ ਹੈ ਕਿ ਜਿਸ ਬੰਦੇ ਦੇ ਉੱਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣ ਦੇ ਸਮੇਂ ਦੇ ਵਿੱਚ ਦੀ ਐਫ ਆਈ ਆਰ ਲੌਂਚ ਹੋ ਜਾਏ, ਉਹਦੇ ਖਿਲਾਫ ਚਾਰਜ ਸ਼ੀਟ ਪੇਸ਼ ਹੋ ਜਾਏ, ਤੇ ਇਹੋ ਜਿਹੇ ਲੋਕਾਂ ਨੂੰ ਤੁਹਾਨੂੰ ਬਿਲਕੁਲ ਆਪਣੀ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਹੈ। ਸੋ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਤੁਹਾਡੇ ਮਾਧਿਅਮ ਤੋਂ ਇਹ ਗੱਲ ਜ਼ਰੂਰ ਕਵਾਂਗਾ।